ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਆਲ ਇੰਡੀਆ ਜਰਨੀ ਦੇ ਇੱਕ ਹੋਰ ਨਵੇਂ ਫਰੈਸ਼ ਐਪੀਸੋਡ ਤੇ, ਨਵੀਂ ਜਰਨੀ ਦੇ ਵਿੱਚ। ਇੱਧਰ ਆਪਣੀ ਜੈਕਟ, ਰੇਡੀਅਮ ਜੈਕਟ ਆਪਾਂ ਐ ਨੂੰ ਲਾ ਦਿੰਨੇ ਆ, ਪਾਉਂਦੇ ਨਹੀਂ ਹੈਗੇ, ਤਾਂ ਜੋ ਇਹ ਪਿੱਛੋਂ ਰਿਫਲੈਕਟ ਹੁੰਦੀ ਰਹਿੰਦੀ, ਕਿਉਂਕਿ ਮੈਂ ਪਿੱਛੇ ਇਹੋ ਜਿਹਾ ਬੈਗ ਟੰਗਿਆ ਹੁੰਦਾ ਹੈਗਾ ਵਾ, ਕਿਉਂਕਿ ਮੇਰੇ ਕੋਲ ਹਲੇ ਜਗ੍ਹਾ ਹੈ ਨਹੀਂ ਗੀ ਕਿਤੇ ਬੈਗ ਰੱਖਾਂ। ਅੱਗੇ ਆਪਾਂ ਕੈਰੀਅਰ ਲਵਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਫਿਰ ਇੱਥੇ ਬੈਗ ਟੰਗ ਕੇ ਜੈਕਟ ਪਾ ਲਿਆ ਕਰਾਂਗੇ। ਤੇ ਰਾਤ ਅਸੀਂ ਇਸ ਗੁਰੂ ਘਰ ਦੇ ਵਿੱਚ ਰੁਕ ਗਏ ਸੀ। ਕੁਰਬਾਨ ਜਾਈਂ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਵਾਹ ਜੀ ਵਾਹ। ਤੇ ਇਧਰਲੇ ਪਾਸੇ ਖੱਬੇ ਤੁਸੀਂ ਆਵਾਜ਼ ਸੁਣ ਰਹੇ ਹੋਵੋਗੇ, ਟ੍ਰੇਨ ਦੀ ਆਵਾਜ਼ ਆ ਰਹੀ ਹੈ ਜੀ। ਉਹ ਜਿਹੜੀ ਆਵਾਜ਼ ਹੈ ਜੀ, ਆਪਣਾ ਸਟੇਸ਼ਨ ਤੇ ਟ੍ਰੇਨ ਆ ਕੇ ਰੁਕੀ ਹੋਈ ਹੋਣੀ ਤਾਂ ਆ ਰਹੀ ਹੈ, ਕਿਉਂਕਿ ਇੱਥੇ ਹੈਗਾ ਫਤਿਹਾਬਾਦ ਸਟੇਸ਼ਨ ਜੀ, ਫਤਿਹਪੁਰ ਸਟੇਸ਼ਨ ਸੌਰੀ। ਤੇ ਅੱਜ ਤਕਰੀਬਨ 128 ਕਿਲੋਮੀਟਰ ਦੇ ਲਾਗੇ ਛਾਗੇ ਹੈਗਾ ਆਪਣਾ ਪ੍ਰਯਾਗਰਾਜ, ਜਿਹਨੂੰ ਆਪਾਂ ਪਹਿਲੇ ਇਲਾਹਾਬਾਦ ਦੇ ਨਾਮ ਤੋਂ ਜਾਣਿਆ ਕਰਦੇ ਸੀਗੇ। ਤੇ ਇਲਾਹਾਬਾਦ ਜਾਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਜੇ ਨਾ ਪਹੁੰਚ ਪਾਏ, ਰਾਹ ਦੇ ਵਿੱਚ ਕਿਤੇ ਨਾ ਕਿਤੇ ਟੈਂਟ ਜ਼ਰੂਰ ਲਾ ਲਾਂਗੇ, ਕਿਉਂਕਿ ਪਹੁੰਚਣਾ ਜ਼ਰੂਰੀ ਹੈ ਇਲਾਹਾਬਾਦ। ਪਟਨਾ ਸਾਹਿਬ ਵੀ ਜਾਣਾ ਬਹੁਤ ਜ਼ਰੂਰੀ ਹੈ। ਫਟਾ ਤੋਂ ਫਟ ਕਵਰ ਕਰਕੇ ਆਪਾਂ ਸਾਊਥ ਵੱਲ ਚਲੇ ਜਾਣਾ ਹੈ। ਉਸ ਤੋਂ ਬਾਅਦ ਸਾਊਥ ਦੇ ਜਿੰਨੇ ਵੀ ਗੁਰਦੁਆਰੇ, ਜਿੰਨੇ ਵੀ ਮੰਦਿਰ, ਜਿੰਨੀਆਂ ਵੀ ਹੋਰ ਦੇਖਣ ਵਾਲੀਆਂ ਥਾਵਾਂ, ਸਾਰੀਆਂ ਦਿਖਾਵਾਂਗੇ। ਤੇ ਅੰਡਮਾਨ ਨਿਕੋਬਾਰ ਜਾਣਾ ਆਪਾਂ, ਉੱਥੇ ਦਾ ਵੀ ਇੱਕ ਗੁਰੂ ਘਰ ਹੈਗਾ, ਉਹ ਵੀ ਦਿਖਾਣਾ ਤੁਹਾਨੂੰ ਅੰਡਮਾਨ ਨਿਕੋਬਾਰ ਦਾ। ਤੇ ਬਣੇ ਰਹੋ ਵਲੋਗਾਂ ਦੇ ਨਾਲ। ਪਟਨਾ ਸਾਹਿਬ ਜਾਣ ਦੀ ਫੁੱਲ ਤਿਆਰੀ ਹੈ। ਦਿਨ ਦੇ ਅੱਜ ਪਹਿਲੇ ਪੈਡਲ ਨੇ ਸ਼ਹਿਰ ਫਤਿਹਪੁਰ। ਤੇ ਫਤਿਹਪੁਰ ਸ਼ਹਿਰ ਦੇ ਵਿੱਚ ਕੱਲ੍ਹ ਤੁਹਾਨੂੰ ਦਿਖਾਇਆ ਤਾਂਬੇਸ਼ਵਰ ਮਹਾਦੇਵ ਮੰਦਿਰ, ਜਿਹਦਾ ਇਤਿਹਾਸ ਤੁਹਾਨੂੰ ਕੱਲ੍ਹ ਸਾਰਾ ਹੀ ਸਾਰਾ ਦੱਸਿਆ। ਤੇ ਹੁਣ ਕਿਤੋਂ ਅਰੇਂਜਮੈਂਟ ਕਰਦੇ ਹਾਂ ਲੱਸੀ ਦਾ ਤੇ ਲੱਸੀ ਪੀਂਦੇ ਹਾਂ ਜੀ। ਹਰੇ ਕ੍ਰਿਸ਼ਨਾ, ਹਰੀ ਬੋਲ। ਪਤਾ ਨਹੀਂ ਕਿਸ ਹਿਸਾਬ ਦੀ ਵਾਛੜ ਸ਼ੁਰੂ ਹੋ ਗਈ ਹੈ। ਸੂਰਜ ਨਿਕਲਿਆ ਹੋਇਆ ਹੈ, ਪਰ ਕਣੀਆਂ ਜਿਹੀਆਂ ਪੈ ਰਹੀਆਂ ਹੋਰ ਹਿਸਾਬ ਦੀਆਂ ਧੁੱਪ ਦੇ ਵਿੱਚ ਹੀ। ਕੱਲ੍ਹ ਮੀਂਹ ਨਹੀਂ ਲੋਟ ਆਉਂਦਾ ਸੀਗਾ, ਅੱਜ ਗਰਮੀ ਨਹੀਂ ਲੋਟ ਆਉਂਦੀ। ਤੇ ਤਦੋਂ ਮੈਂ ਤਾਂ ਹੀ ਕਹਿਣਾ ਵਾਂ, ਕਦੀ ਕੰਮ ਬਰਸੀਤੋਂ ਹੋ ਜਾਂਦਾ ਜੀ, ਕਦੀ ਗਰਮੀ ਤੋਂ ਹੋ ਜਾਂਦਾ। ਚਿੱਤਰਕੂਟ 149, ਪ੍ਰਯਾਗਰਾਜ 104, ਮੈਪ 95 ਕਿਲੋਮੀਟਰ ਦਿਖਾ ਰਿਹਾ। ਪ੍ਰਯਾਗਰਾਜ ਉਹੀ ਥਾਂ ਹੈ ਜੀ ਜਿਹੜੀ ਆਪਣੀ ਇਲਾਹਾਬਾਦ ਪਹਿਲੇ ਕਹਾਈ ਜਾਂਦੀ ਸੀਗੀ। ਤੇ ਪ੍ਰਯਾਗਰਾਜ ਦੇ ਵਿੱਚ 66 ਕਰੋੜ ਲੋਕਾਂ ਨੇ ਮਹਾਕੁੰਭ ਦਾ ਇਸ਼ਨਾਨ ਕੀਤਾ ਸੀਗਾ ਇਸ ਸਾਲ। ਜਨਵਰੀ ਦੇ ਮਾਘ ਦੇ ਦਿਨ ਤੋਂ ਲੈ ਕੇ ਜੀ, ਆਪਣਾ ਮਾਘੀ ਦੇ ਦਿਨ ਤੋਂ ਸ਼ੁਰੂਆਤ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਇਸ਼ਨਾਨ ਚੱਲਦਾ ਰਿਹਾ ਸੀਗਾ ਜੀ ਕੁੰਭ ਦਾ, ਮਹਾਕੁੰਭ ਦਾ। 144 ਸਾਲ ਬਾਅਦ ਆਇਆ ਸੀ ਜੀ ਮਹਾਕੁੰਭ।
ਹਰ 12 ਸਾਲ ਦੇ ਵਿੱਚ ਇੱਕ ਵਾਰੀ ਕੁੰਭ ਦਾ ਮੇਲਾ ਲੱਗਦਾ ਜੀ ਆਪਣਾ ਪ੍ਰਯਾਗਰਾਜ ਦੇ ਵਿੱਚ। ਉੱਥੇ ਗੰਗਾ, ਯਮੁਨਾ, ਸਰਸਵਤੀ ਤਿੰਨ ਨਦੀਆਂ ਦਾ ਸੰਗਮ ਹੁੰਦਾ ਹੈ ਤੇ ਹਰ 12 ਸਾਲ ਦੇ 12 ਵਾਰ, ਮਤਲਬ ਮੰਨ ਲਈਏ ਜੇ ਆਪਾਂ 12 ਗੁਣੀ 12 ਕਰ ਦਈਏ, 144 ਸਾਲ ਬਾਅਦ ਮਹਾਕੁੰਭ ਦਾ ਮੇਲਾ ਲੱਗਦਾ ਹੈ, ਜਿਹੜਾ ਕਿ ਇਸ ਸਾਲ ਆਇਆ ਸੀਗਾ। ਬੜੇ ਕਿਸਮਤ ਵਾਲੇ ਲੋਕ ਸੀਗੇ ਜਿਨ੍ਹਾਂ ਨੇ ਦੇਖਿਆ ਉਹ 144 ਸਾਲ ਬਾਅਦ ਆਇਆ ਹੋਇਆ ਮਹਾਕੁੰਭ, ਤੇ ਉਹਨਾਂ ਨੇ ਉਸ ਸਥਾਨ ਤੇ ਜਾ ਕੇ ਡੁਬਕੀ ਲਈ ਤੇ ਆਪਣੀ ਆਸਥਾ ਜਿਹੜੀ ਹੈ ਪ੍ਰਗਟ ਕਰੀ। ਪਿੱਛੇ ਜਿਹੇ ਧੁੱਪ ਨੇ ਕਹਿਰ ਬਰਸਾਇਆ ਹੋਇਆ ਸੀਗਾ, ਗਰਮੀ ਵਾਲਾ ਕੰਮ ਸੀਗਾ, ਤੇ ਹੁਣ ਫਿਰ ਬਰਸੀਤੋਂ ਵਾਲਾ ਕੰਮ ਹੋ ਗਿਆ, ਗਰਮੀਤੋਂ ਤੋਂ ਬਾਹਰ ਆ ਗਏ ਜੀ। ਕਹਿੰਦੇ ਨੇ ਪ੍ਰਯਾਗਰਾਜ 'ਚ ਹੜ੍ਹ ਆਏ ਹੋਏ ਨੇ, ਇੱਕ ਦੋ ਫੋਨ ਆਏ ਨੇ ਤੇ ਪ੍ਰਯਾਗਰਾਜ ਦੇ ਵਿੱਚ ਜਾਣਾ ਕਹਿੰਦੇ ਤੁਸੀਂ ਪੋਸਟਪੋਨਡ ਜਿਹਾ ਕੰਮ ਕਰ ਦਿਓ। ਤੇ ਮੈਂ ਕਿਹਾ ਜੀ ਹੁਣ ਤਾਂ ਜੋ ਮਰਜ਼ੀ ਆ ਜੇ, ਹੁਣ ਤਾਂ ਜਾਣਾ ਹੀ ਹੈ, ਜੇ ਹੁਣ ਆਏ ਆ ਤਾਂ ਰਾਹ ਤਕਰੀਬਨ 90 ਕਿਲੋਮੀਟਰ ਦਾ ਰਹਿ ਗਿਆ ਤੇ ਬਾਕੀ ਦੇਖੀ ਜਾਏਗੀ ਹੁਣ ਕਿਹੜੇ ਹੜ੍ਹ ਨੇ, ਕਿਹੜੇ ਪੰਗੇ ਪਏ ਹੋਏ ਨੇ, ਪਰ ਜਾਣਾ ਤਾਂ ਹੈ ਹੀ ਆ। ਹੁਣ ਕਿੱਧਰ ਜਾਈਏ, ਕੋਈ ਰਾਹ ਵੀ ਹੈ ਨਹੀਂਗਾ ਸਾਹਮਣੇ, ਨਜ਼ਰ ਨਹੀਂ ਆਉਂਦਾ ਕੋਈ ਵੀ। ਹੁਣ ਬਸ ਇਹ ਹੈ ਕੋਸ਼ਿਸ਼ ਕਰਦੇ ਹਾਂ, ਸੇਫਟੀ ਆਪਣੀ ਜ਼ਰੂਰੀ ਹੈ, ਹਰੇਕ ਬੰਦਾ ਸੋਚਦਾ ਹੈ ਸਾਡੇ ਬਾਰੇ ਤਾਂ ਹੀ ਦੱਸਦਾ ਹੈ, ਪਰ ਹੁਣ ਸਾਡੇ ਕੋਲ ਵੀ ਕੋਈ ਆਪਸ਼ਨ ਨਜ਼ਰ ਆਉਂਦਾ ਨਹੀਂ ਪਿਆ ਸਾਡੀ ਅੱਖਾਂ ਦੇ ਸਾਹਮਣੇ, ਤਾਂ ਜੋ ਕਰ ਲਈਏ। ਅਗਰ ਆਪਾਂ ਸਟੇ ਵੀ ਕਰ ਲੈਂਦੇ ਹਾਂ, 5-7 ਦਿਨ ਕਿਤੇ ਰਹਿ ਵੀ ਲੈਂਦੇ ਹਾਂ, ਤੇ ਫਿਰ ਸਾਡੇ ਵਲੋਗਸ ਵਗੈਰਾ ਰੁਕ ਜਾਣਗੇ, ਕਿਉਂਕਿ ਹੋਰ ਆਸੇ-ਪਾਸੇ ਦਿਖਾਉਣ ਵਾਸਤੇ ਕੁਝ ਹੈ ਨਹੀਂ ਗਾ ਇੰਨਾ ਜ਼ਿਆਦਾ, ਤੇ ਸਾਈਕਲ ਵੀ ਚਲਾ ਨਹੀਂ ਪਾਵਾਂਗੇ ਤੇ ਥੋੜ੍ਹਾ ਸਰੀਰ ਵੀ ਡਿਮ ਡਿਮ ਜਿਹਾ ਕੰਮ ਹੋ ਜਾਊਗਾ। ਤੇ ਫਿਰ ਅਸੀਂ ਦੇਖਦੇ ਹਾਂ ਹੁਣ ਕੀ ਹੱਲ ਬਣਦਾ, ਨਿਕਲਣਾ ਤਾਂ ਪੈਣਾ ਹੀ ਹੈ। ਬਰਸਾਤ ਤੇਜ਼ ਹੋਈ ਜਾਂਦੀ ਹੈ, ਅੱਖਾਂ ਦੇ ਉੱਤੇ ਛਿੱਟੇ ਪੈਂਦੇ, ਦੇਖ ਸਕਦੇ ਹੋ ਵਾਛੜ ਤੇਜ਼ ਹੋ ਗਿਆ। ਪੁੱਲ ਤੇ ਚੜਿਆ ਤੇ ਇੱਧਰ ਆਪਣੇ ਖੱਬੇ ਹੱਥ ਜਮਾ ਹਰਿਆਲੀ ਹਰਿਆਲੀ, ਜਿਵੇਂ ਮੈਦਾਨ ਹੁੰਦੇ ਨਾ, ਵਧੀਆ ਸਟੇਡੀਅਮ ਵਾਲਾ ਮੈਦਾਨ ਹੁੰਦਾ, ਹਰਾ ਹਰਾ ਘਾਹ ਹੁੰਦਾ ਹੈਗਾ, ਉੱਦਾਂ ਹੀ ਇੱਥੇ ਘਾਹ ਜਿਹਾ ਨਜ਼ਰ ਆਇਆ, ਬੜਾ ਸੋਹਣਾ ਲੱਗ ਰਿਹਾ ਦੇਖੋ ਵਿਊ। ਤੇ ਬਿੱਟੂ ਥੋੜ੍ਹਾ ਜਿਹਾ ਅੱਗੇ ਲੰਘ ਗਿਆ, ਸੰਦੀਪ, ਹਰਪਾਲ, ਮੈਂ ਥੋੜ੍ਹਾ ਜਿਹਾ ਪਿੱਛੇ ਸੀਗਾ, ਵਲੋਗ ਜਿਹਾ ਕਰ ਰਿਹਾ ਸੀ। ਤੇ ਇੱਧਰ ਆਪਣਾ ਬਾਈ ਝੋਨੇ ਨੂੰ ਸਪਰੇਅ ਲਾਈ ਜਾਂਦਾ, ਵਾਹ ਵਾਹ ਸਪਰੇਅ ਸੁੱਟੀ ਜਾਂਦਾ। ਸਾਹਮਣੇ ਕੋਈ ਮਿੱਲ ਜੀ, ਪਤਾ ਨਹੀਂ ਕਾਹਦੀ ਫੈਕਟਰੀ ਜੀ ਹੈ। ਤੇ ਆਹ ਹਾਈਵੇ, ਬਰਸਾਤ ਥੋੜ੍ਹੀ ਜਿਹੀ ਪੈ ਰਹੀ ਸੀਗੀ, ਹੁਣ ਰੁਕ ਗਈ ਹੈ ਥੋੜ੍ਹੀ ਜਿਹੀ ਬਰਸਾਤ, ਤੇ ਹੁਣ ਥੋੜ੍ਹਾ ਜਿਹਾ ਮੌਸਮ ਸੈੱਟ ਜਿਹਾ ਹੋ ਗਿਆ। ਬਾਕੀ 35-40 ਕਿਲੋਮੀਟਰ ਲੈ ਆਏ ਹੋਏ ਆ, ਹੋਰ ਤਕਰੀਬਨ 90 ਕਿਲੋਮੀਟਰ ਪਿਆ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਪਣਾ ਮੇਨ ਲਕਸ਼ੇ ਪ੍ਰਯਾਗਰਾਜ ਪਹੁੰਚ ਜਾਂਗੇ। ਬਾਈਆਂ ਦਾ ਟਰੱਕ ਹੋ ਗਿਆ ਖਰਾਬ, ਪੈਂਚਰ ਹੋ ਗਿਆ।
ਸਟੈਪਨੀ ਲਾਹ ਕੇ ਬਾਈ ਹੁਣ ਟਾਇਰ ਬਦਲਦਾ ਪਿਆ। ਆਹ ਲਾ ਟਾਇਰ ਖਰਾਬ ਹੋ ਗਿਆ। ਤੇ ਆਹ ਰਾਹ ਤੇ ਨਾ ਮੈਂ ਇੱਕ ਚੀਜ਼ ਦੇਖੀ ਹੈ, ਪਿੱਛੇ ਜੇ ਵੀ ਮੈਨੂੰ ਨਜ਼ਰ ਆਇਆ, ਦੋ ਵਾਰੀ ਅੱਜ ਮੈਨੂੰ ਸਵੇਰ ਦਾ ਨਜ਼ਰ ਆਇਆ, ਕਿੱਲ ਜੇ ਪਏ ਨਜ਼ਰ ਆਏ ਹੈ ਜੀ ਰਾਹ ਦੇ ਵਿੱਚ ਨਾ, ਕਿੱਲ ਜੇ ਸੁੱਟੇ ਹੋਏ ਸੀਗੇ ਤੇ ਉਹਦੇ ਚੱਕਰ 'ਚ ਨਾ ਪੈਂਚਰ ਜਿਹਾ ਹੋ ਜਾਂਦਾ ਹੈਗਾ ਕੰਮ। ਚਲੋ ਆਪਣੇ ਤੇ ਪ੍ਰਮਾਤਮਾ ਦੀ ਕਿਰਪਾ, ਆਪਾਂ ਬਚੇ ਹੋਏ ਆ, ਸਾਡਾ ਟਾਇਰ ਹੋਇਆ ਨਹੀਂ ਪੈਂਚਰ। ਪਰ ਇਹ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦਾ ਪਿਆ, ਇਹ ਵਾਲਾ ਜਿਹੜਾ ਆਪਾਂ ਹਾਈਵੇ ਫੜਿਆ ਹੈਗਾ ਵਾ, ਇੱਥੇ ਇਦਾਂ ਕਿਉਂ ਹੈ? ਦੋ ਵਾਰੀ ਦੇਖਿਆ ਹੈਗਾ ਮੈਂ, ਕਿੱਲ ਜੇ ਸੁੱਟੇ ਹੋਏ ਆ, ਪਤਾ ਨਹੀਂ ਕਿੰਨੇ ਸੁੱਟੇ ਹੋਏ ਕਿੰਨੇ ਨਹੀਂ ਸੁੱਟੇ ਹੋਏ, ਪਰ ਦੋ ਥਾਵਾਂ ਤੇ ਮੈਂ ਦੇਖਿਆ ਜੀ। ਪਿੱਛੇ ਇੱਕ ਵਾਰ ਉਹਦਾ ਟਾਇਰ ਪੈਂਚਰ ਹੋਇਆ ਹੋਇਆ ਸੀਗਾ, ਮੈਂ ਉਹਦੀ ਚਲੋ ਵੀਡੀਓ ਨਹੀਂ ਬਣਾਈ। ਤੇ ਉਹ ਛੋਟਾ ਹਾਥੀ ਆਪਣੇ ਟੈਂਪੂ 'ਚ ਨਹੀਂ ਚੱਲਦੇ ਗੇ, ਜਿਹੜਾ ਆਪਣਾ ਸਮਾਨ ਢੋਆ ਢੋਆਈ ਕਰਦੇ ਗੇ ਨੇ, ਉਹ ਉਹਨਾਂ ਦੇ ਅੱਗੇ 7-8 ਕਿੱਲ ਪਏ ਹੋਏ ਸੀਗੇ, ਉਹਨੇ ਤਿੰਨ ਕਿੱਲ ਜਿਹੜੇ ਹੈਗੇ ਆਪਣੇ ਟਾਇਰ ਚੋਂ ਕੱਢੇ ਨੇ। ਤੇ ਇੱਧਰ ਟਰੱਕ ਦਾ ਪਤਾ ਨਹੀਂ ਕਿੱਲ ਪਏ ਸੀ ਜਾਂ ਨਹੀਂ ਪਏ ਸੀਗੇ, ਪਰ ਪਿੱਛੇ ਜੇ ਮੈਂ ਇੱਕ ਵਾਰੀ ਖਾਲੇ ਖੁੱਲੇ ਕਿੱਲ ਪਏ ਹੋਏ ਦੇਖੇ ਸੀਗੇ। ਅੱਗੇ ਜੇ ਕਿਤੇ ਨਜ਼ਰ ਆਉਂਦੇ ਨੇ ਤਾਂ ਮੈਂ ਉਹ ਦਿਖਾਣਾ। ਮੇਰੇ ਹਿਸਾਬ ਨਾਲ ਰਾਤ ਨੂੰ ਇਹ ਹੋ ਸਕਦਾ, ਜੇ ਜਿੱਥੇ ਤੱਕ ਮੇਰਾ ਦਿਮਾਗ ਚੱਲਦਾ ਕਿ ਮੈਂ, ਚਲੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਵਾਂ, ਇਹੀ ਕਹਿਣਾ ਵਾਂ ਕਿ ਸ਼ਾਇਦ ਇਹ ਜਿਹੜੇ ਖੋਹ ਮਾਰ ਲੁੱਟ ਮਾਰ ਕਰਨ ਵਾਲੇ ਹੁੰਦੇ ਨੇ, ਉਹ ਕਰਦੇ ਨੇ ਕਿ ਰਾਤ ਨੂੰ ਕੋਈ ਹੋਵੇ ਬਾਈ ਪੈਂਚਰ ਪੁੰਚਰ ਹੋ ਜਾਵੇ ਜਿਹਦਾ, ਉਹਨੂੰ ਖੋਹ ਖੁ ਲਈਏ, ਗੱਡੀ ਕੋਈ ਹੋਵੇ ਪੈਂਚਰ। ਇਹ ਤਾਂ ਚਲੋ ਟਰੱਕਾਂ ਵਾਲੇ ਨੇ, ਇਹਨਾਂ ਵਿਚਾਰਿਆਂ ਕੋਲ ਕੀ ਹੈਗਾ, ਕਿ ਵੱਡੀ ਗੱਡੀ ਪੈਂਚਰ ਹੋ ਗਈ ਉਹਨਾਂ ਨੇ ਤਾਂ ਮੈਂ ਕਹਿੰਦਾ ਸਾਰਾ ਸਮਾਨ ਹੀ ਉਹਨਾਂ ਦਾ ਕੱਢ ਲੈਣਾ। ਇਹਨਾਂ ਦੀ ਵੀ ਨਿਗਾਹ ਰਹਿੰਦੀ ਹੋਣੀ ਆ ਮੇਰੇ ਹਿਸਾਬ ਨਾਲ, ਜਿੰਨਾ ਆਸੇ-ਪਾਸੇ ਜਿੱਦਾਂ ਦਾ ਮਾਹੌਲ ਆ, ਆਪਾਂ ਏਰੀਆ ਵੀ ਇਦਾਂ ਦੇ ਏਰੀਆ ਦੇ ਵਿੱਚ ਘੁੰਮ ਰਹੇ ਹਾਂ। ਟੋਲ ਪਲਾਜ਼ਾ 500 ਮੀਟਰ ਆਪਣਾ ਰਹਿੰਦਾ ਤੇ ਉਹ 500 ਮੀਟਰ ਕਿੰਨਾ ਹੁੰਦਾ? ਆਹ ਦੇਖੋ ਜੀ, ਉਹ ਟੋਲ ਪਲਾਜ਼ਾ, ਆਹ ਬੋਰਡ ਲੱਗਿਆ ਹੋਇਆ। ਤੇ ਇੱਥੇ 5-7 ਮਿੰਟ ਬਹਿੰਦੇ ਆ, ਆਪਣੇ ਬੰਦੇ ਜਿਹੜੇ ਹੈਗੇ ਪਿੱਛੇ ਜਿਹੇ ਰਹਿ ਗਏ ਨੇ। ਤੇ ਆਹ ਲਓ ਜੀ, ਬੈਠਾ ਬਿਠਾਈ ਕੰਮ ਹੋ ਗਿਆ। ਕੱਪੜੇ ਸਾਰੇ ਲਿਬੜੇ ਪਏ ਨੇ ਜੀ ਬਰਸਾਤਾਂ ਦੇ ਕਰਕੇ। ਤੇ ਸਾਈਕਲ ਆਪਣਾ ਆਹ ਖੜਿਆ ਹੋਇਆ ਜੀ ਅਸੀਂ। ਤੇ ਗੱਲਬਾਤ ਕਰੀਏ, ਪ੍ਰਯਾਗਰਾਜ ਤਾਂ ਮੇਰੇ ਹਿਸਾਬ ਨਾਲ ਅੱਜ ਨਹੀਂ ਪਹੁੰਚ ਪਾਵਾਂਗੇ, ਕਿਉਂਕਿ ਮੌਸਮ ਹੋਰ ਜਿਹਾ ਹੀ ਹੈਗਾ, ਹਵਾ ਪੁੱਠੀ ਚੱਲੀ ਜਾਂਦੀ ਤੇ ਜ਼ੋਰ ਵਾਹਵਾ ਲਵਾਈ ਜਾਂਦੀ ਹੈ। ਪਹੁੰਚਣ ਨੂੰ ਪਹੁੰਚ ਜਾਂਗੇ, ਪਰ ਰਾਤ ਦਾ ਸਫ਼ਰ ਹੋ ਜਾਏਗਾ ਤੇ ਰਾਤ ਨੂੰ ਫਿਰ ਆਪਣੇ ਵੱਲੋਂ ਇਹੀ ਹੈ ਕਿ ਆਪਾਂ ਨਾ ਸਫ਼ਰ ਕਰੀਏ। ਕਈ ਵਾਰੀ ਗੱਲਾਂ ਵੀ ਸੁਣਨੀਆਂ ਪੈ ਜਾਂਦੀਆਂ ਹੈਗੀਆਂ ਆਸੇ ਪਾਸੋਂ, ਤੇ ਰਾਤ ਨੂੰ ਆਪਣਾ ਇਹੀ ਆਪਾਂ ਸਫ਼ਰ ਨਾ ਕਰੀਏ ਤੇ ਆਪਣਾ ਸੇਫਟੀ ਆਪਣੇ ਹੱਥਾਂ ਦੇ ਵਿੱਚ। ਰਾਹ 'ਚ ਤੁਰਦੇ ਤੁਰਦੇ 70 ਕਿਲੋਮੀਟਰ ਰਹਿ ਗਿਆ ਜੀ ਪ੍ਰਯਾਗਰਾਜ, 70-75 ਦੇ ਅਰਾਊਂਡ ਹੈਗਾ। ਤੇ ਆਪਣਾ ਖੱਬੇ ਹੱਥ ਹੈ ਜੀ ਕੱਲਨਪੁਰ ਤੇ ਨਾਲ ਹੀ ਕੁਮਹਾਰਾਂ ਕਾ ਪੁਰਵਾ। ਇੱਥੇ ਪਿੰਡਾਂ ਦੇ ਨਾਂ ਹੀ ਬੜੇ ਹੋਰ ਹਿਸਾਬ ਦੇ ਹੁੰਦੇ ਨੇ, ਕੋਈ ਮਾੜਾ ਚੰਗਾ ਬੰਦਾ ਹੋਵੇ ਉਹ ਤਾਂ ਸਾਰੀ ਉਮਰ ਯਾਦ ਹੀ ਨਾ ਕਰ ਪਾਏ, ਤੇ ਸਾਡੇ ਕੋਲ ਵੀ ਨਹੀਂ ਯਾਦ ਹੁੰਦੇ, ਪਤਾ ਨਹੀਂ ਕਿਹੇ ਕਿਹੇ ਜਿਹੇ ਨਾਂ ਨੇ ਜੀ, ਪੁੱਠੇ ਸਿੱਧੇ ਜਿਹੇ ਨਾਮ। ਸ਼ਾਮਾਂ ਪਈਆਂ, ਇੱਧਰ ਬਾਈ ਕੱਖ ਦੀ ਪੰਡ ਚੁੱਕੀ ਫਿਰਦਾ ਹੈ ਤੇ ਨਾਲ ਪਿੱਛੇ ਰਾਤ ਹੀ ਹੋ ਗਈ। ਪਿੱਛੇ ਦਾ ਪੂਰਾ ਮਾਹੌਲ ਚੱਲ ਰਾਤ ਵਾਲਾ ਹੈਗਾ। ਟਾਈਮ 4:30 ਵਜੇ ਦਾ ਤੇ ਬਰਸਾਤ ਮੈਨੂੰ ਲੱਗਦਾ ਹੁਣ ਚੱਕੂ ਸਾਡੇ ਫੱਟੇ। ਹੱਲੇ ਤੱਕ ਤਾਂ ਬਚੇ ਹੋਏ ਸੀ ਸਵੇਰ ਦੇ ਅਸੀਂ।
ਉਹੀ ਕੰਮ ਹੋ ਗਿਆ ਫਟਾਫਟ ਸ਼ੁਰੂ। ਰਾਤ ਭਰਾਤ 4:30 ਵਜੇ ਮੀਂਹ ਦੁਬਾਰਾ ਪੈਣਾ ਸ਼ੁਰੂ ਹੋ ਗਿਆ। ਬਰਸਾਤ ਜਿਹੜੀ ਹੈ ਤੇਜ਼ ਹੋ ਗਈ ਤੇ ਮੀਂਹ ਜਿਹੜਾ ਦੇਖੋ ਤੁਸੀਂ, ਵਾਛੜ ਪੂਰੀ ਓਕੇ ਰਿਪੋਰਟ ਕਰ ਬੈਠਾ ਹੈਗਾ। ਇਹ ਜੀਂਦਾ ਲਾਈਫ ਬੰਦਾ। ਮੀਂਹ ਤੋਂ ਬਚਣ ਵਾਸਤੇ ਬੱਕਰੀਆਂ ਵੀ ਇੱਧਰ ਆ ਗਈਆਂ ਨੇ। Allahabad Group of Institute, AGI। ਸੂਰਾਂ ਦੀ ਫਾਰਮਿੰਗ ਜੀ। ये खाते होंगे ना यहाँ पे सुअर? खा लेते हैं। ਅਸਲ 'ਚ ਤਾਂ ਇਹ ਵਰਾਹ ਅਵਤਾਰ ਹੁੰਦਾ ਜੀ, ਨਹੀਂ ਖਾਣਾ ਚਾਹੀਦਾ। ਤੇ ਇਹਨਾਂ ਦੇ ਬਾਰੇ ਜੇ ਗੱਲ ਕਰੀਏ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮਸਾਂ ਬਰਸਾਤ ਰੁਕੀ ਹੈ। ਉਧਰਲੇ ਪਾਸੇ ਮੌਸਮ ਸਾਰਾ ਸਾਫ਼ ਹੈ, ਇੱਧਰ ਥੋੜਾ ਜਿਹਾ ਗਿੱਲਾ ਹੈਗਾ ਮੌਸਮ। ਤੇ ਗੱਲਬਾਤ ਕਰੀਏ, ਆਈਫੋਨ ਜਦੋਂ ਬਰਸਾਤ ਪੈਂਦੀ ਹੈ, ਇਹ ਚੱਲਣਾ ਬੰਦ ਕਰ ਦਿੰਦਾ ਹੈ। ਇਹ ਆਪਣੀ ਦਿਖਾਣ ਲੱਗ ਜਾਂਦਾ ਕਿ ਆਪਾਂ ਬਰਸਾਤ ਦੇ ਵਿੱਚ ਨਹੀਂ ਚੱਲ ਸਕਦੇ। ਟੱਚ ਦੇ ਉੱਤੇ ਪਾਣੀ ਪੈ ਜਾਂਦਾ ਨਾ, ਤੇ ਉਡਾਈ ਜਾਂਦਾ ਪਾਣੀ ਆਟੋ ਨਾਲ ਟਰੱਕ। ਟਾਈਮ 5:30 ਹੋ ਗਏ ਐ ਤੇ ਬਸ ਹੁਣ ਨਹੀਂ ਜਾ ਪਾਵਾਂਗੇ ਜੀ ਪ੍ਰਯਾਗਰਾਜ। ਤਕਰੀਬਨ 60 ਕਿਲੋਮੀਟਰ ਦਾ ਸਫ਼ਰ ਅਸੀਂ ਕੱਢ ਆਏ ਹਾਂ। ਹੋਰ 60 ਕੁ ਕਿਲੋਮੀਟਰ ਵੈਸੇ ਤਾਂ ਰਹਿੰਦਾ, 65 ਕੁ ਕਿਲੋਮੀਟਰ ਜਿਹੜਾ ਆਪਣਾ ਪ੍ਰਯਾਗਰਾਜ ਹੈ, ਪਰ ਅਸੀਂ ਨਹੀਂ ਕੱਢ ਪਾਵਾਂਗੇ ਸਫ਼ਰ ਅੱਜ, ਕਿਉਂਕਿ 5:30 ਹੋ ਗਏ ਐ ਤੇ ਬਰਸਾਤ ਨੇ ਆਪਣਾ ਪਿੱਛਾ ਨਹੀਂ ਛੱਡਿਆ ਹਲੇ ਤੱਕ। ਤੇ ਅੱਗੇ ਕਹਿੰਦੇ ਹੋਰ ਪੈ ਰਹੀ ਹੈ ਬਿਹਾਰ ਕੰਨੀ ਬਰਸਾਤ ਜਿਹੜੀ ਹੈ, ਉਹਨੇ ਕੰਮ ਕਢਾਇਆ ਹੋਇਆ ਸਾਰਾ ਦਾ ਸਾਰਾ ਬਾੜ੍ਹ ਵਾਲਾ, ਜਿੱਦਾਂ ਹੜ੍ਹ ਆਏ ਹੁੰਦੇ ਆ ਉਹ। ਜਿਹੜਾ ਪ੍ਰਯਾਗਰਾਜ ਦੇ ਵਿੱਚ ਹੜ੍ਹ ਆਏ ਕਹਿੰਦੇ ਸੀਗੇ, ਉਹ ਸਿਰਫ ਸੰਗਮ ਦੇ ਵਿੱਚ ਆਇਆ ਹੋਇਆ, ਸੰਗਮ ਦੇ ਆਲੇ ਦੁਆਲੇ ਜਿਹੜਾ ਏਰੀਆ ਪੈਂਦਾ ਹੈਗਾ ਉੱਥੇ ਆਇਆ ਹੋਇਆ, ਹੋਰ ਕੋਈ ਥਾਂ ਤੇ ਨਹੀਂ ਹੈਗਾ। ਤੇ ਬਾਕੀ ਦੇਖੋ ਬਿਹਾਰ 'ਚ ਇੰਨੀਆਂ ਬਰਸਾਤਾਂ ਪੈਂਦੀਆਂ ਹੈਗੀਆਂ, ਮੀਂਹ ਪੈਂਦੇ ਨੇ, ਤੇ ਆਪਾਂ ਕਿੱਦਾਂ ਸਰਵਾਈਵ ਕਰਾਂਗੇ, ਸਾਰਾ ਵੀਡੀਓ ਦੇਖਣ ਨੂੰ ਮਿਲ ਜੂਗਾ ਤੁਹਾਨੂੰ। ਸਾਈਕਲ ਲੈ ਕੇ ਆਪਾਂ ਜਾ ਤਾਂ ਵੈਸੇ ਪ੍ਰਯਾਗਰਾਜ ਰਹੇ ਹਾਂ, ਪਰ ਰਾਹ ਦੇ ਵਿੱਚ ਇੱਕ ਬੜੀ ਰੋਚਕ ਚੀਜ਼ ਨਜ਼ਰ ਆ ਗਈ, ਜਿਹਦਾ ਦੱਸਣਾ ਜ਼ਰੂਰ ਬਣਦਾ ਹੈ। ਜੋ ਅਸੀਂ ਸੁਣਿਆ ਹੈ, ਜੋ ਅਸੀਂ ਦੇਖਿਆ ਹੈ, ਕੌਸ਼ਾਂਬੀ। ਕੌਸ਼ਾਂਬੀ ਇੱਕ ਇਤਿਹਾਸਿਕ ਸ਼ਹਿਰ ਹੈ ਜੀ। UP Tourism welcome you to the holy land of Lord Buddha, Kaushambi. Lord Buddha ਉਹੀ ਨੇ ਜਿਨ੍ਹਾਂ ਨੂੰ ਆਪਾਂ ਸਿੱਧਾਰਥ ਗੌਤਮ, ਗੌਤਮ ਬੁੱਧ ਜਿਹਦੇ ਦਾ ਆਪਾਂ ਨਾਮ ਤੋਂ ਜਾਣਦੇ ਹਾਂ ਜੀ। ਤੇ ਇਹ ਉਹਨਾਂ ਦਾ ਹੀ ਮੇਨ ਲੈਂਡ ਹੈ। ਇੱਥੇ ਬਾਰ-ਬਾਰ ਉਹ ਆਉਂਦੇ ਹੁੰਦੇ ਸੀਗੇ।
ਪ੍ਰਚਾਰ ਕਰਨ ਵਾਸਤੇ ਜੀ ਆਪਣਾ ਧੰਮ ਦਾ ਜੀ। ਤੇ ਆਪਾਂ ਜੇ ਗੱਲਬਾਤ ਕਰੀਏ, ਇੱਥੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹਿਸਟੋਰੀਕਲ ਚੀਜ਼ਾਂ ਮਿਲੀਆਂ ਨੇ ਤੇ ਆਰਕੀਓਲੋਜੀਕਲ ਸਾਈਟ ਨੂੰ ਮੰਨਿਆ ਜਾਂਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਆਰਕੀਓਲੋਜਿਸਟ ਨੇ ਇੱਥੇ ਬੜਾ ਹੀ ਸਮਾਨ ਲੱਭਿਆ ਹੈਗਾ, ਜਿਵੇਂ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਤਾਂ ਚਲੋ Ghosita Ram Vihar Kaushambi, Ashoka Pillar Kaushambi, Remains of Raja Udayan Fort Kaushambi, Cambodian Buddhist Temple Kaushambi, Jain Shwetambar Temple Kaushambi ਦੇ ਵਿੱਚ ਇਹ ਮੌਜੂਦ ਨੇ। ਤੇ ਕੌਸ਼ਾਂਬੀ ਉਹੀ ਸ਼ਹਿਰ ਹੈ ਜੀ ਜਿਹੜੇ ਸ਼ਹਿਰ ਦੇ ਵਿੱਚ ਬੁੱਧ ਜਿਹੜੇ ਸੀਗੇ, ਲੋਰਡ ਬੁੱਧਾ, ਉਹ ਆਪ ਆਏ ਸੀਗੇ ਤੇ ਉਹਨਾਂ ਨੇ ਧੰਮ ਦਾ ਉਪਦੇਸ਼ ਦਿੱਤਾ ਸੀਗਾ। ਧੰਮ, ਜਿੱਦਾਂ ਤੁਹਾਨੂੰ ਮੈਂ ਪਹਿਲੇ ਹੀ ਦੱਸਿਆ, ਧੰਮ ਦਾ ਕੀ ਮਤਲਬ ਹੋਇਆ, ਕਈਆਂ ਨੂੰ ਪਤਾ ਲੱਗ ਗਿਆ ਹੋਣਾ, ਕਈਆਂ ਨੂੰ ਨਹੀਂ ਪਤਾ ਲੱਗਿਆ ਹੋਣਾ, ਉਹਨਾਂ ਨੂੰ ਮੈਂ ਦੱਸ ਦਿੰਦਾ। ਤੇ ਧੰਮ ਦਾ ਮਤਲਬ ਲੋਰਡ ਬੁੱਧਾ ਦੇ ਅਨੁਸਾਰ ਇਹ ਸੀਗਾ ਕਿ ਕਰੁਣਾ, ਸੱਚਾਈ, ਅਹਿੰਸਾ ਦਾ ਉਪਦੇਸ਼ ਦੇਣਾ ਤੇ ਬੁੱਧ ਦੇ ਜਿਹੜੀ ਰਸਤੇ ਨੇ, ਜਿਹੜੇ ਲੋਰਡ ਬੁੱਧਾ ਦੇ ਰਸਤੇ ਨੇ, ਉਹਨਾਂ ਦੇ ਉੱਪਰ ਚੱਲਣਾ, ਉਹਨਾਂ ਦੀ ਟੀਚਿੰਗਸ ਦੇ ਉੱਪਰ ਚੱਲਣਾ ਤੇ ਹਮੇਸ਼ਾ ਆਪਣੇ ਆਪ ਨੂੰ ਅਹਿੰਸਾ ਦੇ ਨਾਲ ਜੋੜੇ ਰੱਖਣਾ, ਚੁੱਪ ਰਹਿਣਾ, ਕਿਸੇ ਵੀ ਗੱਲ ਦਾ ਜਵਾਬ ਨਾ ਦੇਣਾ, ਨੈਗੇਟਿਵਿਟੀ ਤੋਂ ਦੂਰ ਰਹਿਣਾ ਤੇ ਆਪਣੇ ਆਪ ਨੂੰ ਜਿਹੜਾ ਹੈਗਾ ਪੋਜ਼ਿਟਿਵ ਰੱਖਣਾ ਜੀ। ਇਹ ਧੰਮ ਦਾ ਉਪਦੇਸ਼ ਸੀਗਾ ਤੇ ਉਹਨਾਂ ਦੇ ਦੁਆਰਾ ਦਿੱਤੀ ਗਈਆਂ ਟੀਚਿੰਗਸ ਸੀਗੀਆਂ। ਤੇ ਬਾਕੀ ਜੇ ਗੱਲਬਾਤ ਕਰੀਏ, ਇੱਥੇ ਹਜ਼ਾਰਾਂ ਸਾਲ ਪੁਰਾਣੇ ਜਿਹੜੇ ਨੇ ਅਵਸ਼ੇਸ਼ ਵੀ ਮਿਲੇ ਨੇ, ਆਰਕੀਓਲੋਜਿਸਟ ਨੇ ਜਿਹੜੇ ਲੱਭੇ ਸੀਗੇ। ਤੇ ਇਹ ਗੰਗਾ ਦੇ ਕਿਨਾਰੇ ਵਸਿਆ ਹੋਇਆ। ਮੈਂ ਹੁਣੇ ਮੈਪ ਤੇ ਜਸਟ ਚੈੱਕ ਕਰ ਰਿਹਾ ਸੀਗਾ। ਪ੍ਰਯਾਗਰਾਜ ਲਈ ਆਪਾਂ ਸਿੱਧਾ ਜਾਵਾਂਗੇ ਤੇ ਆਪਾਂ ਜਿਹੜਾ ਹੈਗਾ ਅਗਰ ਉਧਰ ਨੂੰ ਜਾਣਾ ਜੀ ਆਪਣਾ, ਜਿਹੜਾ ਅਗਰ ਦੇਖਣ ਜਾਣਾ ਕੰਬੋਡੀਆ ਬੁੱਧਿਸਟ ਟੈਂਪਲ ਕੌਸ਼ਾਂਬੀ, ਤੇ ਆਪਾਂ ਨੂੰ ਫਿਰ ਇੱਕ ਸਾਈਡ ਕੱਟਣਾ ਪਏਗਾ ਤੇ ਗੰਗਾ ਦੇ ਕਿਨਾਰੇ ਜਾਣਾ ਪੈਣਾ ਹੈਗਾ ਵਾ। ਪ੍ਰਯਾਗਰਾਜ ਵੀ ਗੰਗਾ ਦੇ ਕਿਨਾਰੇ ਆ, ਪਰ ਉਹ ਉੱਪਰ ਨੂੰ ਹੋ ਕੇ ਲੰਘ ਜਾਂਦਾ, ਸਾਨੂੰ ਇਹਦੇ ਲਈ 30-35 ਕਿਲੋਮੀਟਰ ਹੋਰ ਥੱਲੇ ਨੂੰ ਜਾਣਾ ਪੈਣਾ। ਤੇ ਕਰਕੇ ਆਪਾਂ ਹੋ ਸਕਦਾ ਨਾ ਜਾਈਏ, ਹੋ ਸਕਦਾ ਚਲੇ ਜਾਈਏ। ਬਣੇ ਰਹੋ ਵਲੋਗ ਦੇ ਨਾਲ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਅਸੀਂ ਗਏ ਜਾਂ ਨਾ ਗਏ। ਤੇ ਧੰਮ ਦਾ ਇੱਕ ਹੋਰ ਮਤਲਬ ਇਹ ਵੀ ਹੈ, ਆਪਣੇ ਆਪ ਨੂੰ ਜਿਹੜਾ ਹੈਗਾ ਸੱਚਾਈ ਦੇ ਰਾਹ ਦੇ ਉੱਤੇ ਚਲਾਉਣਾ, ਆਪਣੇ ਆਪ ਨੂੰ ਦੁਨੀਆ ਦੀ ਜਿਹੜੀ ਯੂਨੀਵਰਸਲ ਟਰੁੱਥ ਹੈ, ਦੁਨੀਆ ਦਾ ਜਿਹੜਾ ਸੱਚ ਹੈ, ਉਹਦੇ ਨਾਲ ਜਿਹੜਾ ਹੈਗਾ ਰੂਬਰੂ ਰੱਖਣਾ, ਆਪਣੇ ਆਪ ਦੇ ਵਿੱਚ ਹੀ ਖੁਸ਼ ਰਹਿਣਾ। ਤੇ ਜਿਹੜਾ ਬੰਦਾ ਧੰਮ ਨੂੰ ਫੋਲੋ ਕਰਦਾ ਹੈ, ਪਰਮਾਤਮਾ ਬੁੱਧ ਦੀ ਦਿੱਤੀ ਹੋਈ ਟੀਚਿੰਗਸ, ਪਰਮਾਤਮਾ ਬੁੱਧ ਦਾ ਦਿੱਤਾ ਹੋਇਆ ਇੱਕ ਪਾਥ, ਜਿਹੜਾ ਰਾਹ ਜਿਹਨੂੰ ਆਪਾਂ ਕਹਿ ਦਿੰਦੇ ਆ ਵੇ, ਉਹਨੂੰ ਫੋਲੋ ਕਰਦਾ ਹੈ ਤੇ ਕਹਿੰਦੇ ਨੇ ਕਿ ਉਹ ਦੁੱਖ ਨੂੰ ਪ੍ਰਾਪਤ ਨਹੀਂ ਕਦੀ ਹੁੰਦਾ, ਉਹ ਹਮੇਸ਼ਾ ਸੁਖੀ ਰਹਿੰਦਾ ਬੰਦਾ ਤੇ ਉਹਦੀ ਜਿਹੜੀ ਹੈਗੀ ਹੈ ਸੁਰਤ ਹੋਰ ਪਾਸੇ ਲੱਗੀ ਰਹਿੰਦੀ, ਆਪਣੇ ਆਪ ਦੇ ਵਿੱਚ ਜਿਹੜਾ ਹੈਗਾ ਉਹ ਮਸਤ ਰਹਿੰਦਾ ਹੈਗਾ ਤੇ ਉਹ ਨਿਰਵਾਣਾ ਨੂੰ ਪ੍ਰਾਪਤ ਹੋ ਜਾਂਦਾ ਜੀ, ਜਿਹਨੂੰ ਆਪਾਂ ਨਿਰਵਾਣ ਕਹਿ ਦਿੰਦੇ ਆ ਜੀ। ਤੇ ਧੰਮ ਜਿਹੜਾ ਹੁੰਦਾ ਹੈ, ਇਹ ਇਨਸਾਨ ਨੂੰ ਦੁੱਖਾਂ ਤੋਂ ਦੂਰ ਕਰਕੇ ਉਹਨੂੰ ਆਤਮਿਕ ਸ਼ਾਂਤੀ ਵੱਲ ਜਿਹੜਾ ਹੈਗਾ ਲੈ ਜਾਂਦਾ ਹੈ, ਉਹਨੂੰ ਇੰਟਰਨਲ ਪੀਸ ਪ੍ਰੋਵਾਈਡ ਕਰਦਾ ਹੈ ਜੀ। ਬਹੁਤ ਵਧੀਆ ਜਾਣਕਾਰੀ, ਬਹੁਤ ਵਧੀਆ ਜਿਹੜੀ ਹੈਗੀ ਆਪਾਂ ਕਿਤੇ ਨਾ ਕਿਤੇ ਸੁਣੀ ਸੀਗੀ ਤੇ ਤੁਹਾਨੂੰ ਦੱਸਤੀ। ਤੇ ਬਸ ਹੁਣ ਜਿਹੜਾ ਹੈਗਾ ਆਪਾਂ ਅੱਗੇ ਨੂੰ ਤੁਰਦੇ ਆਂ। ਬਰਸਾਤ ਵੀ ਰੁਕ ਗਈ ਹੈ। ਬਿੱਟੂ, ਸੰਦੀਪ, ਹਰਪਾਲ ਥੋੜਾ ਪਿੱਛੇ ਰਹਿ ਗਏ ਨੇ, ਮੈਂ ਥੋੜਾ ਕੁ ਇੱਥੇ ਵੇਟ ਕਰ ਰਿਹਾ। ਹਰੀ ਹਰੀ ਬੋਲ। ਵੰਡਰ ਵਿਦਆਊਟ ਵੈਲਥ, ਜਿਹੜਾ ਕਿ ਬਦਲ ਕੇ Nishu Hiker ਬਣ ਗਿਆ ਹੋਇਆ ਜੀ।
ਤੇ ਬਾਕੀ ਸਾਰਿਆਂ ਨੂੰ ਮੈਂ ਇੱਕ ਗੱਲ ਇਹ ਵੀ ਜ਼ਰੂਰ ਦੱਸਾਂ, ਤੁਸੀਂ ਲੋਰਡ ਬੁੱਧਾ ਨੂੰ ਜਾਣਦੇ ਹੋ ਤੇ ਤੁਹਾਨੂੰ ਪਤਾ ਹੀ ਹੈ ਲੋਰਡ ਬੁੱਧਾ ਜਿਹੜੇ ਸੀਗੇ ਸਿੱਧਾਰਥ ਗੌਤਮ, ਉਹ ਨੇਪਾਲ ਦੇ ਵਿੱਚ ਪੈਦਾ ਹੋਏ ਸੀਗੇ, ਲੁੰਬਨੀ ਦੇ ਵਿੱਚ, ਜਿਹੜਾ ਨੇਪਾਲ ਦੇ ਵਿੱਚ ਪੈਂਦਾ ਹੈਗਾ ਵਾ। ਬਾਕੀ ਹੋ ਸਕਦਾ ਥੋੜਾ ਬਹੁਤਾ ਮੈਂ ਗਲਤ ਹੋਵਾਂ ਤੇ ਮੈਨੂੰ ਜ਼ਰੂਰ ਕਰੈਕਟ ਕਰਿਓ ਕਮੈਂਟਾਂ ਦੇ ਵਿੱਚ ਜਾ ਕੇ ਜੀ। ABC ਕੁਝ ਵੀ ਲਿਖ ਦਿਆ ਕਰੋ ਕਮੈਂਟਾਂ ਦੇ ਵਿੱਚ, ਪਰ ਲਿਖਿਆ ਜ਼ਰੂਰ ਕਰੋ, ਇਹਦੇ ਨਾਲ ਜਿਹੜੀ ਹੈਗੀ ਮੈਨੂੰ ਮੋਟੀਵੇਸ਼ਨ ਮਿਲੀ ਰਹਿੰਦੀ ਹੈ। ਲੋਰਡ ਬੁੱਧਾ ਜਿਹੜੇ ਸ਼ਾਇਦ ਲੁੰਬਿਨੀ ਦੇ ਵਿੱਚ ਪੈਦਾ ਹੋਏ ਸੀਗੇ, ਉਹਨਾਂ ਦੇ ਫਾਦਰ ਦਾ ਨਾਮ ਸ਼ੁੱਧੋਧਨ ਸੀਗਾ ਤੇ ਮਦਰ ਦਾ ਨਾਮ ਮਾਇਆ ਸੀਗਾ ਜੀ। ਉਹ ਰਾਜੇ ਦੇ ਘਰ ਪੈਦਾ ਹੋਏ ਸੀਗੇ ਤੇ ਜਦੋਂ ਉਹ ਪੰਡਤ ਜਿਨ੍ਹਾਂ ਨੇ ਮਤਲਬ ਉਹ ਉਸ ਟਾਈਮ ਜਦੋਂ ਪੈਦਾ ਹੋਏ ਸੀਗੇ ਤੇ ਪੰਡਤਾਂ ਨੇ ਇਹ ਭਵਿੱਖਬਾਣੀ ਕੀਤੀ ਸੀ ਕਿ ਜਿਹੜੇ ਸਿੱਧਾਰਥ ਨੇ, ਸਿੱਧਾਰਥ ਗੌਤਮ ਆਪਾਂ ਬੇਸਿਕਲੀ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹ ਇੱਕ ਸਪਿਰਚੁਅਲ ਲੀਡਰ ਬਣਨਗੇ, ਦੁਨੀਆ ਨੂੰ ਸਹੀ ਮਾਰਗ ਤੇ ਚਲਾਉਣ ਵਾਲੇ ਜਿਹੜੇ ਨੇ ਉਹ ਬਣਨਗੇ। ਤੇ ਇਹ ਸਹੀ ਗੱਲ ਹੈ, ਉਹ ਬਣੇ ਵੀ। ਤੇ ਉਹ ਜਿਹੜਾ ਸੀਗਾ ਆਪਣਾ ਘਰ-ਬਾਰ ਛੱਡ ਕੇ ਇੱਕ ਟਾਈਮ ਤੇ ਜਾ ਕੇ ਆਪਣਾ ਦੁਨੀਆ ਨੂੰ ਉਹਨਾਂ ਨੇ ਪ੍ਰਚਾਰ ਦਿੱਤਾ, ਧੰਮ ਦਾ ਉਪਦੇਸ਼ ਦਿੱਤਾ। ਤੇ ਉਹਨਾਂ ਨੂੰ ਜਿਹੜੀ ਗਿਆਨ ਦੀ ਪ੍ਰਾਪਤੀ ਹੋਈ ਸੀਗੀ, ਉਹ ਗਿਆਨ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਸੀਗੀ ਆਪਣਾ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਜਗ੍ਹਾ ਹੈ ਜੀ, ਆਪਾਂ ਜੇ ਜਾਵਾਂਗੇ ਤਾਂ ਜ਼ਰੂਰ ਦੱਸਾਂਗੇ। ਬਿਹਾਰ ਦੀ ਜਗ੍ਹਾ ਦਾ ਨਾਮ ਹੈ ਜੀ, ਬਿਹਾਰ ਦੇ ਵਿੱਚ ਜਿਹੜੀ ਜਗ੍ਹਾ ਹੈ ਉਹਦਾ ਨਾਮ ਹੈ ਜੀ ਬੋਧ ਗਿਆ। ਬੋਧੀ ਵ੍ਰਿਕਸ਼ ਇੱਕ ਪੇੜ ਸੀਗਾ ਉੱਥੇ, ਪੀਪਲ ਦਾ ਪੇੜ, ਉਹਦੇ ਥੱਲੇ ਬੈਠ ਕੇ ਉਹਨਾਂ ਨੂੰ 35 ਸਾਲ ਦੇ ਉਮਰ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਹੈ ਗਿਆਨ ਦੀ ਪ੍ਰਾਪਤੀ ਹੋਈ ਸੀਗੀ। ਉਹਨਾਂ ਨੇ ਫਿਰ ਕਦੀ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਸਪਿਰਚੁਅਲ ਟੀਚਿੰਗ ਜਿਹੜੀਆਂ ਜਿਹੜੀਆਂ ਦੇਣੀਆਂ ਸੀਗੀਆਂ, ਧਰਮ ਦਾ ਉਪਦੇਸ਼ ਦੇਣਾ ਸੀਗਾ, ਧੰਮ ਦਾ ਉਪਦੇਸ਼ ਦੇਣਾ ਸੀਗਾ, ਉਹ ਉਹਨਾਂ ਨੇ ਦਿੱਤਾ। ਤੇ ਫਿਰ ਉਹ ਇੱਕ ਟਾਈਮ ਆਇਆ ਥੋੜੇ ਬਿਮਾਰ ਰਹਿਣ ਲੱਗ ਗਏ ਤੇ ਉਹ ਫਿਰ ਇਸ ਦੁਨੀਆ ਤੋਂ ਹੀ ਅਕਾਲ ਚਲਾਣਾ ਕਰ ਗਏ। ਇੱਕ ਹੁੰਦੀ ਹੈ ਜੀ ਡੋਲੂ ਵਾਲੀ ਡੋਲਚੀ, ਇੱਕ ਹੁੰਦਾ ਹੈ ਪਿੰਡ ਡੋਲਚੀ ਜੀ। ਰਾਤ ਰਾਤ ਦਾ ਟਾਈਮ ਹੋ ਗਿਆ, ਸ਼ਾਮ ਤੋਂ ਬਾਅਦ ਸਾਈਕਲ ਚਲਾਈ ਜੰਨੇ ਆ ਰਾਤ ਨੂੰ ਤੇ ਤਕਰੀਬਨ 16-17 ਕਿਲੋਮੀਟਰ ਉੱਥੋਂ ਦਾ ਹੋਰ ਕੱਢ ਆਏ ਆ। ਅਸੀਂ ਅੱਜ ਪ੍ਰਯਾਗਰਾਜ ਪਹੁੰਚ ਹੀ ਜਾਵਾਂਗੇ ਜੀ ਰਾਤ ਰਾਤ ਦਾ ਸਫ਼ਰ ਕਰਕੇ। ਤੇ ਤਕਰੀਬਨ ਇੱਥੋਂ ਪਿਆ ਜੀ 60-70 ਕਿਲੋਮੀਟਰ, ਟਾਈਮ 8:15 ਦਾ ਹੋ ਗਿਆ ਹੋਇਆ। ਤੇ ਅੱਜ ਪਹੁੰਚਣਾ ਹੀ ਹੈ ਜੀ ਪ੍ਰਯਾਗਰਾਜ, ਬਹੁਤ ਜ਼ਰੂਰੀ ਹੈ ਜੀ ਜਾਣਾ। ਰਾਤ ਦੇ 11 ਵੱਜਣ ਲਈ ਹੈ ਜੀ, ਹਲਕਾ ਫੁਲਕਾ ਖਾ ਲਿਆ ਸੀਗਾ ਪਿੱਛੋਂ ਦੀ ਤੇ ਅੱਜ ਤਾਂ ਥੋੜਾ ਜਿਹਾ ਫਾਸਟ ਫੂਡ ਜਿਹਾ ਹੀ ਹੋ ਗਿਆ ਕੰਮ। ਅੱਜ ਖਾ ਲਿਆ ਜੀ ਅਸੀਂ ਥੋੜੇ ਜਿਹੇ ਆਲੂ ਦੇ ਉਹ ਫਰਾਈ ਜਿਹੇ ਸੀਗੇ ਉਹ, ਤੇ ਨਾਲ ਇੱਕ ਟਿੱਕੀ। ਤੇ ਉਸ ਤੋਂ ਬਾਅਦ ਰਾਤ ਦੇ 11 ਵਜੇ ਸਾਈਕਲ ਚਲਾ ਰਹੇ ਹਾਂ ਹਾਈਵੇ ਤੇ। ਪਿੱਛੇ ਉਹ ਚਮਕੀਨੀ ਜਿਹੜੀ ਹੈਗੀ ਹੈ ਜੈਕਟ ਆਪਣੀ ਚਮਕਣ ਜਿਹੀ ਵਾਲੀ, ਉਹ ਲਾਤੀ ਹੋਈ ਹੈ ਤਾਂ ਜੋ ਲੋਕਾਂ ਨੂੰ ਪਤਾ ਲੱਗਦਾ ਰਹੇ। ਟਾਈਮ ਰਾਤ ਦਾ 11:30 ਵਜੇ ਹੋ ਗਈ ਹੈ ਜੀ ਤੇ ਸਾਹਮਣੇ ਪ੍ਰਯਾਗਰਾਜ ਆਪਣਾ ਤਕਰੀਬਨ 28-30 ਕਿਲੋਮੀਟਰ ਰਹਿ ਗਿਆ ਤੇ ਅਸੀਂ ਪ੍ਰਯਾਗਰਾਜ ਪਹੁੰਚ ਕੇ ਸਿੱਧਾ ਜਾਵਾਂਗੇ ਇਸਕੋਨ ਤੇ ਅੱਜ ਦਿਖਾਵਾਂਗੇ ਮੰਗਲਾ ਆਰਤੀ। ਮੰਗਲਾ ਆਰਤੀ ਜਿਹੜੀ ਹੈਗੀ ਤੁਹਾਨੂੰ ਕੱਲ ਦੇ ਵਲੋਗ ਦੇ ਵਿੱਚ ਨਜ਼ਰ ਆਏਗੀ। ਆਪਣੀ ਇਸਕੋਨ ਦੀ ਮੰਗਲਾ ਆਰਤੀ ਜਿਹੜੀ ਹੁੰਦੀ ਹੈ ਜੀ, ਜਿਹੜੀ ਸਵੇਰੇ ਸਵੇਰੇ ਹੁੰਦੀ ਹੈ, ਉਹ ਦਿਖਾਵਾਂਗੇ। ਇਸਕੌਨ ਸ਼੍ਰੀ ਸ਼੍ਰੀ ਰਾਧਾ ਵੇਨੀ ਮਾਧਵਾ ਟੈਂਪਲ ਪ੍ਰਯਾਗਰਾਜ ਦੇ ਵਿੱਚ ਪੈਂਦਾ ਹੈ ਤੇ ਇਹ ਵਨ ਆਫ ਦਾ ਓਲਡੈਸਟ ਪ੍ਰਯਾਗ, ਜਿਹੜਾ ਵਨ ਆਫ ਦਾ ਓਲਡੈਸਟ ਇਸਕੌਨ ਟੈਂਪਲਾਂ ਦੇ ਵਿੱਚੋਂ ਹੈ, ਜਿਹੜਾ ਪ੍ਰਭੂਪਾਦ ਜੀ ਦੁਆਰਾ ਬਣਵਾਏ ਗਏ ਸੀ ਜੀ। ਆਪਣੇ ਇਸਕੌਨ ਦੀ ਜਿਹੜੀ ਉਹ ਹੈ ਨੀਂਵ, ਉਹ ਤਾਂ ਬਹੁਤ ਪੁਰਾਣੇ ਟਾਈਮ ਤੇ ਰੱਖੀ ਗਈ ਸੀ ਪ੍ਰਭੂਪਾਦ ਜੀ ਦੁਆਰਾ। ਪਰ ਇਹ ਜਿਹੜਾ ਪ੍ਰਯਾਗਰਾਜ ਦਾ ਇਸਕੌਨ ਹੈ, ਜਿਹੜਾ ਪ੍ਰਯਾਗਾਂ ਦਾ ਰਾਜ ਹੈ ਜੀ ਪ੍ਰਯਾਗਰਾਜ, ਉੱਥੇ ਦਾ ਇਸਕੌਨ ਕਾਫੀ ਪੁਰਾਣਾ ਹੈ ਜੀ, ਜਿੱਦਾਂ ਵਰਿੰਦਾਵਨ ਦਾ ਸਭ ਤੋਂ ਪੁਰਾਣਾ ਹੈ। ਤੁਰਦੇ ਤੁਰਦੇ ਲਗਭਗ ਸਾਨੂੰ ਅੱਜ 12 ਘੰਟੇ ਤੋਂ ਉੱਤੇ ਹੋ ਗਏ ਨੇ ਜੀ ਤੇ ਪ੍ਰਯਾਗਰਾਜ 20 ਕਿਲੋਮੀਟਰ ਰਹਿ ਗਿਆ। ਸ਼੍ਰੀ ਸ਼੍ਰੀ ਰਾਧਾ ਵੇਨੀ ਮਾਧਵ temple ISKCON, International Society for Krishna Consciousness, ਜਿਹੜਾ ਇੱਥੋਂ ਦੀ ਤਕਰੀਬਨ 20-22 ਕਿਲੋਮੀਟਰ ਰਹਿੰਦਾ ਹੈ ਤੇ ਬਸ ਆਪਾਂ ਹੁਣ ਪਹੁੰਚ ਜਾਣਾ। ਇੱਥੇ 24 ਦਿਖਾ ਰਿਹਾ, ਮੈਪ ਕੁਝ ਹੋਰ ਦਿਖਾ ਰਿਹਾ। ਨਾਲ ਬਾਬਾ ਯੋਗੀ ਦੀ ਫੋਟੋ ਲੱਗੀ ਹੋਈ ਹੈ ਜੀ। ਤੇ ਆਹ ਚਮਕੀਲੀਆਂ ਜੀਆਂ ਲਾਈਟਾਂ ਜੀਆਂ ਬਹੁਤ ਕੰਮ ਆਉਂਦੀਆਂ ਰਾਤ ਦੇ ਟਾਈਮ, ਜਿਹੜਾ ਪਿੱਛੋਂ ਦੇਖ ਕੇ ਕੋਈ ਸੱਟ ਫੇਟ ਨਾ ਮਾਰ ਜੇ, ਉਹਦਾ ਬਹੁਤ ਜ਼ਿਆਦਾ ਫਾਇਦਾ ਕਰ ਜਾਂਦੀਆਂ ਜੀ ਇਹ। ਤੇ ਦੂਰੋਂ ਦੀ ਪਤਾ ਲੱਗ ਜਾਂਦਾ ਕਿ ਕੋਈ ਛੋਟਾ ਜਾਨਵਰ ਜਿਹੜਾ ਹੈਗਾ ਅੱਗੇ ਹੈਗਾ, ਬਸ ਉਹਦੇ ਵਿੱਚ ਜਾ ਕੇ ਨਾ ਵੱਜੋ। ਇੱਧਰ ਮੱਛਰਦਾਨੀ ਨਾਲ ਬਾਈ ਸੁੱਤਾ ਹੋਇਆ ਤੇ ਅਸੀਂ ਮੱਛਰਾਂ ਦੇ ਵਿੱਚ ਹੀ ਸਾਈਕਲ ਚਲਾ ਰਹੇ ਹਾਂ ਜੀ। ਤੇ ਹੋਰ 20 ਕਿਲੋਮੀਟਰ ਬਾਅਦ ਜਿਹੜਾ ਹੈਗਾ ਪ੍ਰਯਾਗਰਾਜ ਬਿਲਕੁਲ ਲੱਗ ਜਾਏਗਾ, ਸ਼ਹਿਰ ਆ ਜਾਏਗਾ ਜੀ। ਤੇ ਪ੍ਰਯਾਗਰਾਜ ਪਹੁੰਚਦੇ ਸਾਰ ਆਪਣਾ ਜਿਹੜਾ 130 ਕਿਲੋਮੀਟਰ ਦਾ ਸਫ਼ਰ ਸੀਗਾ, ਆਪਣੀ ਜਿਹੜੀ ਲਿਮਟ ਸੀਗੀ, ਆਪਾਂ ਓਵਰਆਲ ਕ੍ਰੋਸ ਕਰ ਦਾਂਗੇ ਨੌਨ ਸਟਾਪ ਸਾਈਕਲ ਚਲਾਈ ਦੀ। ਇੱਕ ਦਿਨ 'ਚ ਦੇਸੀ ਸਿੰਗਲ ਸਪੀਡ ਗੀਅਰ ਸਾਈਕਲ ਤੇ ਆਪਾਂ 130 ਕਿਲੋਮੀਟਰ ਜਿਹੜਾ ਹੈਗਾ ਸਾਈਕਲ ਚਲਾਤਾ ਜੀ। ਤੇ ਆਪਣਾ ਫਤਿਹਾਬਾਦ, ਜਿਹੜਾ ਫਤਿਹਪੁਰ ਸੀਗਾ ਸੌਰੀ, ਉੱਥੋਂ ਦੀ ਸਿੱਧਾ ਆਪਾਂ ਸਾਈਕਲ ਲਾਤੇ ਜੀ ਪ੍ਰਯਾਗਰਾਜ। ਤੇ ਪ੍ਰਯਾਗਰਾਜ ਦੇ ਬਾਰੇ ਤੁਹਾਨੂੰ ਸਾਰਾ ਕੁਝ ਮੈਂ ਪਹਿਲੇ ਦੱਸ ਹੀ ਚੁੱਕਾ। ਸ਼ਾਮ ਨੂੰ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਅਸੀਂ ਨਹੀਂ ਪਹੁੰਚ ਪਾਵਾਂਗੇ 50-60 ਕਿਲੋਮੀਟਰ ਜਦੋਂ ਅਸੀਂ ਸਫ਼ਰ ਕਰ ਚੁੱਕੇ ਸੀਗੇ, ਕਿਉਂਕਿ ਬਰਸਾਤ ਬੜੀ ਪੈ ਰਹੀ ਸੀ। ਤੇ ਫਿਰ ਸ਼ਾਮ ਨੂੰ ਜਿਹੜਾ ਸੀਗਾ ਆਪਾਂ ਫੈਸਲਾ ਲਿਆ ਕਿ ਆਪਾਂ ਖਿੱਚ ਹੀ ਦਈਏ ਤੇ ਸਾਈਕਲ ਲੈ ਕੇ ਆਪਾਂ ਸਿੱਧਾ ਪ੍ਰਯਾਗਰਾਜ ਪਹੁੰਚਦੇ ਹਾਂ, ਕਿਉਂਕਿ ਅੱਜ ਬਾਹਲਾ ਦੁਖੀ ਕਰਤਾ ਜੀ ਆਪਣੀ ਚੈਨ ਨੇ, ਚੂੰ ਚੂੰ ਕਰੀ ਜਾਂਦੀ ਸੀਗੀ। ਸਵੇਰੇ ਇਹਦੇ ਦਵਾਂਗੇ ਜੀ ਪਾਣੀ ਇਹਨੂੰ WD-40 ਵਾਲਾ, ਤੇ WD-40 ਨਾਲ ਜਿਹੜਾ ਇਹਦਾ ਜੰਗਾਲ ਜਿਹਾ ਹੈਗਾ ਉਹ ਸੈੱਟ ਹੋ ਜਾਊਗਾ ਤੇ ਬਾਅਦ ਚੋਂ ਫਿਰ ਚੂੰ ਚੂੰ ਨਹੀਂ ਕਰੂਗੀ। ਹੁਣ ਇੱਥੇ ਦਾ ਵਲੋਗ ਜਿਹੜਾ ਹੈਗਾ ਆਪਾਂ ਸਮਾਪਤ ਕਰਦੇ ਹਾਂ ਅੱਜ ਦਾ। ਮਿਲਦੇ ਹਾਂ ਕੱਲ ਇੱਕ ਹੋਰ ਨਵੇਂ ਫਰੈਸ਼ ਵਲੋਗ ਦੇ ਨਾਲ, ਤੇ ਅੱਗੇ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਤੇ ਗੁੱਡ ਬਾਏ ਜੀ।